ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਹੋਰ ਸੁਣਾਓ ਜੀ, ਕੀ ਹਾਲ ਚਾਲ ਨੇ? ਮੈਂ ਅਰਦਾਸ ਕਰਦੀ ਹਾਂ ਵੀ ਪਰਮਾਤਮਾ ਤੁਹਾਨੂੰ ਸਾਰਿਆਂ ਨੂੰ ਚੜ੍ਹਦੀ ਕਲਾ ਦੇ ਵਿੱਚ ਰੱਖੇ ਤੇ ਤੰਦਰੁਸਤੀ ਬਖਸ਼ੇ। 2-3 ਦਿਨ ਹੋ ਗਏ ਜੀ ਆਪਾਂ ਵੀਡੀਓ ਨਹੀਂ ਬਣਾਈ। ਅੱਜ ਆਪਾਂ ਬਣਾਉਣ ਲੱਗੇ ਹਾਂ ਮੂਲੀ ਵਾਲੇ ਪਰੌਂਠੇ। ਅਲੱਗ-ਅਲੱਗ ਤਰੀਕੇ ਹੁੰਦੇ ਨੇ ਜੀ ਆਪੋ ਆਪਦੇ ਪਰੌਂਠੇ ਬਣਾਉਣ ਦੇ। ਅੱਜ ਮੂਲੀ ਵਾਲੇ ਪਰੌਂਠੇ ਆਪਾਂ ਜਿਸ ਤਰ੍ਹਾਂ ਬਣਾਉਣੇ ਆ, ਜਮੀ ਨਹੀਂ ਫਟਦੇ ਹੈਗੇ। ਚਲੋ ਜੀ, ਆਪਾਂ ਕਰਦੇ ਹਾਂ ਤੁਹਾਡੇ ਨਾਲ ਰੈਸਪੀ ਸ਼ੁਰੂ। ਲਓ ਜੀ, ਮੂਲੀ ਆਪਾਂ ਨੇ ਕੱਦੂਕਸ ਕਰਕੇ ਰੱਖ ਲਈ। ਮੈਂ ਪਹਿਲਾਂ ਕਰ ਲਈ, ਫਿਰ ਵੀਡੀਓ ਵੱਡੀ ਜ਼ਿਆਦਾ ਹੋ ਜਾਂਦੀ ਹੈ। ਹੁਣ ਇਹਦੇ ਉੱਪਰ ਆਪਾਂ ਥੋੜਾ ਜਿਹਾ ਨਮਕ ਲਾ ਦਿੰਨੇ ਆ ਜੀ। ਜਿਹੜਾ ਨਮਕ ਪਾਵਾਂਗੇ ਆਪਾਂ ਪਹਿਲਾਂ ਹੀ ਪਾਵਾਂਗੇ, ਬਾਅਦ ਚ ਨਹੀਂ ਪਾਉਂਦੇ ਹੈਗੇ। ਜਿੰਨੀ ਕੁ ਆਪਾਂ ਨੂੰ ਜ਼ਰੂਰਤ ਹੈ ਉਨਾ ਕੁ ਨਮਕ ਆਪਾਂ ਇਹਨੂੰ ਲਗਾਤਾ ਜੀ। ਜੇ ਆਪਾਂ ਬਾਅਦ ਚ ਨਮਕ ਫੇਰ ਪਾਵਾਂਗੇ, ਫਿਰ ਇਹਨੇ ਪਾਣੀ ਛੱਡ ਦੇਣਾ। ਲਓ ਜੀ, ਆਪਾਂ ਸਾਰੀਆਂ ਮੂਲੀਆਂ ਨੂੰ ਚੰਗੀ ਤਰ੍ਹਾਂ ਮਿਕਸ ਕਰ ਦਿੰਨੇ ਹਾਂ। ਉਹ ਮੈਨੂੰ ਵਧੀਆ ਨਹੀਂ ਲੱਗਦੀ ਜਿਹੜੀ ਉੱਪਰ ਨੂਣ ਜਿਹਾ ਭੁੱਕ ਕੇ ਬਣਾਉਂਦੇ ਨੇ। ਉਹ ਐ ਨੂਣ ਕਿੱਥੇ ਇਹਦੇ ਵਿੱਚ ਲੋਟ ਆਉਂਦਾ ਹੋਊਗਾ। ਨਾਲੇ ਇਹ ਜੀ ਜੇ ਨਾ ਯੂਰੀਆ ਜਾਰੀਆ ਜੋ ਉਹਦੇ ਚੀਸਾਂ ਪੈਣ ਲੱਗ ਜਾਂਦੀਆਂ ਨੇ, ਫਿਰ ਪਾਣੀ ਜਿਹਾ ਨਿਕਲ ਕੇ ਵਿੱਚੋਂ ਸੈੱਟ ਹੋ ਜਾਂਦੀਆਂ ਨੇ ਮੂਲੀਆਂ। ਲਓ ਜੀ, ਆਪਾਂ ਨੇ ਸਾਰੀਆਂ ਮੂਲੀਆਂ ਨੂੰ ਪਾਣੀ ਲਾਤਾ। ਇਹਨੂੰ ਇੱਕ ਸਾਈਡ ਤੇ ਕਰ ਦਿੰਦੇ ਆਪਾਂ। ਜਿਹੜਾ ਇਹਦੇ ਵਿੱਚ ਪਾਣੀ, ਆਹ ਨੂਣ ਲਾਤਾ, ਜਿਹੜਾ ਇਹਦੇ ਵਿੱਚ ਪਾਣੀ ਆ ਉਹ ਬਾਹਰ ਨਿਕਲ ਜੂ ਜੀ। ਹੁਣ ਆਪਾਂ ਧਨੀਆ ਤੇ ਇੱਕ ਪਿਆਜ਼ ਕੱਟ ਲੈਂਦੇ ਹਾਂ। ਲਓ ਜੀ, 5-6 ਮਿੰਟ ਹੋ ਗਏ ਆਪਾਂ ਨੂੰ ਮੂਲੀਆਂ ਨੂੰ ਪਾਣੀ ਲਾ ਕੇ ਧਰੇ ਨੂੰ। ਹੁਣ ਇਹਨਾਂ ਨੂੰ ਆਪਾਂ ਨਿਚੋੜ ਦਿੰਨੇ ਹਾਂ। ਨੂਣ ਲਾ ਕੇ ਧਰੇ ਨੂੰ ਇਹਨਾਂ ਦੇ ਵਿੱਚੋਂ ਪਾਣੀ ਕੱਢ ਦਿੰਨੇ ਹਾਂ ਜੀ। ਜੇ ਆਪਾਂ ਇਦਾਂ ਹੀ ਰੋਟੀ ਪਕਾਉਣੇ ਆ ਤਾਂ ਇਹ ਉਹ ਹੋਈ ਜਾਂਦਾ ਜੀ, ਪਾਣੀ ਜਿਹਾ ਵਿੱਚੋਂ ਨਿਕਲੀ ਜਾਂਦਾ ਰੋਟੀ ਦੇ। ਵਧੀਆ ਰੋਟੀ ਗੋਲ ਨਹੀਂ ਬਣਦੀ, ਫਟੀ ਜਾਂਦੀ ਹੈ। ਨਾਲੇ ਇਹ ਬੈ ਕਰਦਾ ਜੀ ਪਾਣੀ ਜਿਹਾ ਵਿੱਚ। ਲਓ ਜੀ, ਮੂਲੀਆਂ ਆਪਾਂ ਨੇ ਕੱਢਤੀਆਂ ਪਾਣੀ ਦੇ ਵਿੱਚੋਂ। ਦੇਖੋ, ਮੂਲੀਆਂ ਆਪਾਂ ਨੇ ਕੱਢਣ ਤੋਂ ਬਾਅਦ ਜੀ ਹੁਣ ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਮਿਰਚ। ਨਮਕ ਨਹੀਂ ਪਾਉਂਦੇ ਕਿਉਂਕਿ ਨਮਕ ਆਪਾਂ ਨੇ ਪਹਿਲਾਂ ਪਾਏ ਹੋਏ ਆ। ਨਮਕ ਪਾਏ ਤੇ ਇਹਨਾਂ ਨੇ ਦੁਬਾਰਾ ਪਾਣੀ ਫੇਰ ਛੱਡ ਦੇਣਾ। ਜੇ ਜ਼ਰੂਰਤ ਪਈ ਤਾਂ ਪਾ ਵੀ ਲਵਾਂਗੇ ਥੋੜਾ ਜਿਹਾ ਪਾਣੀ। ਤਾਂ ਵੈਸੇ ਇਹਨਾਂ ਦਾ ਨਿਕਲ ਗਿਆ ਸਾਰਾ, ਪਰ ਮੈਂ ਪਹਿਲਾਂ ਹੀ ਵੱਧ ਪਾਤਾ ਸੀ। ਹੁਣ ਆਪਾਂ ਇੱਕ ਪਿਆਜ਼ ਕੱਟ ਲਿਆ, ਇਹਨੂੰ ਵੀ ਵਿੱਚ ਐਡ ਕਰ ਦਿੰਦੇ ਹਾਂ।
ਪਿਆਜ਼ ਆਪਾਂ ਨੇ ਧੋ ਲਿਆ ਤੀ ਜੀ, ਛਿੱਲ ਕੇ ਧੋ ਕੇ ਕੱਟ ਲਿਆ। ਤੇ ਇੱਧਰ ਆਪਾਂ ਨੇ ਧਨੀਆ ਇਹ ਵੀ ਕੱਟ ਕੇ ਧੋ ਕੇ ਰੱਖਤਾ ਸੀ। ਇਹਨਾਂ ਨੂੰ ਹੁਣ ਸਾਰੀਆਂ ਚੀਜ਼ਾਂ ਨੂੰ ਆਪਾਂ ਚੰਗੀ ਤਰ੍ਹਾਂ ਕਰ ਲੈਂਦੇ ਹਾਂ ਜੀ ਮਿਕਸ। ਥੋੜਾ ਜਿਹਾ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ। ਲਓ ਜੀ, ਥੋੜੀ ਜਿਹੀ ਆਪਾਂ ਇਹਦੇ ਵਿੱਚ ਪਾ ਲੈਂਦੇ ਹਾਂ ਕਾਲੀ ਮਿਰਚ। ਬਹੁਤੀ ਨਹੀਂ ਪਾਉਂਦੇ ਜੀ, ਥੋੜੀ ਜਿਹੀ ਪਾਵਾਂਗੇ। ਲਓ ਜੀ, ਇੱਕ ਚਮਚਾ ਆਪਾਂ ਪਾ ਲੈਂਦੇ ਹਾਂ ਚਾਟ ਮਸਾਲਾ, ਕਿਉਂਕਿ ਚਾਟ ਮਸਾਲੇ ਨਾਲ ਟੇਸਟ ਵੱਧ ਜਾਂਦਾ। ਆਪਣਾ ਚਮਚਾ ਵੱਡਾ, ਆਪਾਂ ਛੋਟਾ ਚਮਚਾ ਇੱਕ ਪਾ ਲਿਆ। ਲਓ ਜੀ, ਆਟਾ ਆਪਾਂ ਨੇ ਗੁੰਨ ਕੇ ਰੱਖ ਲਿਆ। ਹੁਣ ਆਪਾਂ ਪੇੜੇ ਕੱਢ ਲੈਂਦੇ ਹਾਂ ਪਹਿਲਾਂ ਸਾਰੇ। ਲਓ ਜੀ, ਪੇੜੇ ਆਪਾਂ ਨੇ ਸਾਰੇ ਕੱਢ ਲਏ। ਹੁਣ ਆਪਾਂ ਇਹਨਾਂ ਦੇ ਬਣਾ ਲੈਂਦੇ ਹਾਂ ਲੋਈਏ। ਕੋਈ ਗੰਨੀਆਂ ਕਹਿੰਦਾ ਜੀ, ਸਾਡੇ ਲੋਈਏ ਕਹਿੰਦੇ ਨੇ। ਲਓ ਜੀ, ਲੋਈਏ ਆਪਣੇ ਬਣ ਗਏ। ਹੁਣ ਆਪਾਂ ਇਹਨੂੰ ਪਰੌਂਠਾ ਵੇਲ ਕੇ ਰੱਖ ਲੈਂਦੇ ਹਾਂ। ਆਪਾਂ ਰਾਤ ਐ ਨਾ ਕਿਹੋ ਜੀ ਵੀ ਚੱਕਲਾ ਵੇਲਣਾ ਆਟੇ ਨਾਲ ਲਿਬੜਿਆ ਪਿਆ। ਆਪਾਂ ਰਾਤ ਰੋਟੀ ਪਕਾਈ ਤੀ ਹਨਾ, ਫਿਰ ਰਾਤ ਨੂੰ ਧੋਂਦੇ ਨਹੀਂ ਹੁੰਦੇ। ਹੁਣ ਧੋਵਾਂਗੇ ਰੋਟੀ ਲਾ ਕੇ। ਚੰਗੀ ਤਰ੍ਹਾਂ ਮੂਲੀ ਵਿੱਚ ਭਰ ਲੈਂਦੇ ਹਾਂ। ਲਓ ਜੀ, ਹੁਣ ਇਹਨੂੰ ਆਪਾਂ ਪੋਲੇ ਪੋਲੇ ਜਿਹੇ ਹੱਥ ਨਾਲ ਵੇਲਾਂਗੇ, ਬਹੁਤਾ ਵਜਨ ਨਹੀਂ ਦਿੰਦੇ।
ਨਾਲੇ ਆਪਾਂ ਨੇ ਪਹਿਲਾਂ ਦੇਖੋ ਕੱਢਤਾ, ਫਿਰ ਵੀ ਇਹਦੇ ਵਿੱਚ ਮੂਲੀਆਂ ਦੇ ਵਿੱਚੋਂ ਉਹ ਨਿਕਲ ਹੀ ਜਾਂਦਾ ਥੋੜ੍ਹਾ ਜਿਹਾ ਪਾਣੀ ਜਿਹਾ, ਕਿਉਂਕਿ ਜਿਹੜਾ ਧਨੀਆ ਧੁਨੀਆ ਪਾਇਆ ਧੋਤਾ ਹੋਇਆ ਨਾ, ਉਹਦੇ ਨਾਲ ਹੋ ਜਾਂਦਾ। ਦੋ ਰੋਟੀਆਂ ਮੈਨੂੰ ਵਧੀਆ ਨਹੀਂ ਲੱਗਦੀਆਂ ਜੀ, ਜੇ ਆਪਾਂ ਕਹੀਏ ਵੀ ਦੋ ਬਣਾ ਕੇ ਖਾਵਾਂਗੇ, ਮੈਨੂੰ ਨਹੀਂ ਉਹ ਚੰਗੀਆਂ ਲੱਗਦੇ ਦੋ 'ਚ, ਸਿਰੇ ਤੱਕ ਨਹੀਂ ਪੈਂਦਾ। ਪਰੌਂਠਾ ਆਪਣਾ ਬਣ ਗਿਆ, ਹੁਣ ਦੂਜਾ ਬਣਾ ਲੈਂਦੇ। ਇਹਨੂੰ ਆਪਾਂ ਵੇਲ ਕੇ ਪਾ ਲਵਾਂਗੇ, ਵੇਲ ਕੇ ਪਾ ਲੈਂਦੇ ਹਾਂ। ਰੋਟੀ ਆਪਾਂ ਨੇ ਵੇਲ ਲਈ, ਇਹਦੇ ਵਿੱਚ ਆਪਾਂ ਪਾ ਲੈਂਦੇ ਹਾਂ ਮੂਲੀ। ਇਹ ਵੀ ਸਾਰਾ ਸਿਰੇ ਤੱਕ ਭਰ ਜਾਂਦਾ ਜੀ। ਲਓ ਜੀ, ਇਹ ਵੀ ਆਪਣਾ ਬਣ ਗਿਆ। ਹੁਣ ਆਪਾਂ ਗੈਸ, ਲਓ ਜੀ, ਰੋਟੀ ਆਪਾਂ ਨੇ ਤਵੇ ਤੇ ਪਾਤੀ। ਮੈਨੂੰ ਐ ਤੀ ਵੀ ਮੈਂ ਕੈਮਰਾ ਲਾ ਲਿਆ, ਕੈਮਰਾ ਬੰਦ ਰਹਿ ਗਿਆ। ਰੋਟੀ ਦਾ ਆਪਾਂ ਇੱਕ ਪਾਸਾ ਚੰਗੀ ਤਰ੍ਹਾਂ ਪੱਕਣ ਦਿੰਨੇ। ਹਾਂ, ਗੈਸ ਤਾਂ ਬੰਦ ਕਰ ਜਾਂਦਾ। ਲਓ ਜੀ, ਹੁਣ ਆਪਾਂ ਇਹਦਾ ਦੂਜਾ ਪਾਸਾ ਪਲਟਾ ਲੈਂਦੇ ਹਾਂ। ਗੈਸ ਆਪਣਾ ਕਰਿਆ ਹੋਇਆ ਘੱਟ ਬਿਲਕੁਲ। ਜੇ ਜ਼ਿਆਦਾ ਗੈਸ ਕਰ ਲੈਣੇ ਜੀ, ਫਿਰ ਇਹ ਮੱਚ ਜਾਂਦੇ ਨੇ, ਉਹ ਦਾਗ ਜਿਹੇ ਲੱਗ ਜਾਂਦੇ ਨੇ ਪਰੌਂਠੇ ਨੂੰ। ਲਓ ਜੀ, ਹੁਣ ਆਪਾਂ ਦੂਜਾ ਪਾਸਾ ਫਿਰ ਪਲਟਾ ਦਿੰਨੇ ਹਾਂ ਇਹਦਾ। ਹੁਣ ਆਪਾਂ ਇਹਦੇ ਉੱਪਰ ਲਗਾ ਦਿੰਨੇ ਹਾਂ ਘੀ। ਘੀ ਆਪਾਂ ਖੁੱਲ੍ਹਾ ਜਿਹਾ ਲਾਵਾਂਗੇ ਅੱਜ ਇਹਨੂੰ, ਕੰਜੂਸੀ ਨਹੀਂ ਵਰਤਦੇ ਹੈਗੇ ਘੀ ਦੇ ਵਿੱਚ। ਜਾਂ ਤਾਂ ਫਿਰ ਜਮੀ ਦੂਜੇ ਲੋਟੇ ਖਾ ਲਓ ਹਨਾ, ਬਿਨਾਂ ਘੀ ਤੋਂ। ਲਓ ਜੀ, ਇੱਕ ਪਾਸੇ ਆਪਾਂ ਨੇ ਘੀ ਲਗਾਤਾ, ਹੁਣ ਆਪਾਂ ਇਹਦਾ ਦੂਜਾ ਪਾਸਾ।
ਲਓ ਜੀ, ਆਪਾਂ ਦੂਜੇ ਪਾਸੇ ਵੀ ਘੀ ਲਗਾ ਦਿੰਦੇ ਹਾਂ। ਅੱਗ ਆਪਾਂ ਤੇਜ਼ ਨਹੀਂ ਕਰਦੇ, ਕਿਉਂਕਿ ਤੇਜ਼ ਅੱਗ ਕਰੀ ਤਾਂ ਜੀ ਫਿਰ ਦਾਗ ਲੱਗ ਜਾਂਦੇ ਨੇ, ਵਿੱਚੋਂ ਪਰੌਂਠਾ ਪੱਕਦਾ ਨਹੀਂ, ਬਾਹਰੋਂ ਦਾਗ ਜਿਹੇ ਲੱਗ ਜਾਂਦੇ ਨੇ, ਬੁਰੇ ਲੱਗਦੇ ਨੇ। ਹੁਣ ਆਪਾਂ ਇਹਦਾ ਪਾਸਾ ਫਿਰ ਪਲਟਾ ਦਿੰਦੇ ਹਾਂ। ਇੱਦਾਂ ਹੀ ਆਪਾਂ ਮੱਠੀ ਮੱਠੀ ਅੱਗ 'ਤੇ ਇਹਨਾਂ ਨੂੰ ਪਕਾ ਲੈਂਦੇ ਹਾਂ। ਲਓ ਜੀ, ਆਪਾਂ ਇਹਦਾ ਦੂਜਾ ਪਾਸਾ ਵੀ। ਲਓ ਜੀ, ਹੁਣ ਆਪਾਂ ਇਹਨੂੰ ਨੀਚੇ ਲਾਹ ਲੈਂਦੇ ਹਾਂ। ਦੇਖੋ ਆਪਣੇ ਪਰੌਂਠੇ ਦੀ ਲੁੱਕ। ਹੁਣ ਆਪਾਂ ਦੂਜਾ ਪਰੌਂਠਾ ਵੀ ਇਹਦੇ ਉੱਪਰ ਪਾ ਦਿੰਦੇ ਹਾਂ। ਇਹਨੂੰ ਵੀ ਆਪਾਂ ਚੰਗੀ ਤਰ੍ਹਾਂ ਪਕਾ ਲੈਂਦੇ ਹਾਂ। ਲਓ ਜੀ, ਆਪਾਂ ਨੇ ਥੱਲੇ ਤਾਂ ਪਹਿਲਾਂ ਦੋ ਤਿੰਨ ਵਾਰੀ, ਕਿਉਂਕਿ ਫਿਰ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਹੈ ਜੀ। ਦੋਨੇ ਪਾਸੇ ਘੀ ਲਗਾ ਦਿੰਦੇ ਹਾਂ। ਹੁਣ ਇਹ ਪਰੌਂਠੇ ਨੂੰ ਵੀ ਆਪਾਂ ਮੱਠੀ ਮੱਠੀ ਅੱਗ ਤੇ ਪਕਾ ਲਵਾਂਗੇ ਦੋਨੇ ਪਾਸੇ, ਤਾਂ ਜੋ ਅੰਦਰ ਤੱਕ ਪੱਕ ਜਾਵੇ। ਲਓ ਜੀ, ਇਹ ਵੀ ਆਪਣਾ ਪਰੌਂਠਾ ਬਣ ਗਿਆ, ਦੇਖੋ। ਉੱਪਰ ਆਪਾਂ ਧਰਤੀ ਮੱਖਣੀ ਜੀ, ਮੱਖਣੀ ਨਾਲ ਖਾਓ ਚਾਹੇ ਚਟਨੀ ਨਾਲ ਖਾਓ। ਜੇ ਵੀਡੀਓ ਵਧੀਆ ਲੱਗੇ ਤਾਂ ਲਾਈਕ ਕਰ ਦਿਓ ਜੀ, ਸ਼ੇਅਰ ਕਰ ਦਿਓ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ। ਮਿਲਦੇ ਹਾਂ ਕਿਸੇ ਹੋਰ ਵੀਡੀਓ 'ਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ ਜੀ।